ਭਾਰਤ ਦੇ ਵਿੱਚ ਇੰਡੀਗੋ ਸੰਕਟ ਦੇ ਵਿਚਾਲੇ ਹੁਣ DGCA ਨੇ ਵੱਡਾ ਐਕਸ਼ਨ ਲੈ ਲਿਆ ਹੈ। ਇੱਕ ਹੋਰ ਵੱਡੀ ਕਾਰਵਾਈ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਦਰਅਸਲ DGCA ਨੇ ਨਿਗਰਾਨੀ ਟੀਮਾਂ ਦਾ ਗਠਨ ਕੀਤਾ ਹੈ, ਜੋ ਕਿ ਇੰਡੀਗੋ ਦੀਆਂ ਸਾਰੀਆਂ ਹੀ ਗਤੀਵਿਧੀਆਂ ਦੇ ਉੱਤੇ ਜੋ ਹੈ ਨਜ਼ਰ ਰੱਖਣਗੀਆਂ। ਤਾਂ ਦੋ ਟੀਮਾਂ ਦਾ ਗਠਨ ਜੋ ਹੈ DGCA ਦੇ ਵੱਲੋਂ ਕੀਤਾ ਗਿਆ ਹੈ। ਇੱਕ ਟੀਮ ਦੇ ਵਿੱਚ 8 ਮੈਂਬਰ ਨੇ ਤੇ ਜਦਕਿ ਦੂਸਰੀ ਟੀਮ ਦੇ ਵਿੱਚ 2 ਮੈਂਬਰ ਰੱਖੇ ਗਏ ਨੇ ਤੇ ਇਹਨਾਂ ਸਾਰਿਆਂ ਦਾ ਕੰਮ ਹੋਵੇਗਾ ਕਿ ਇੰਡੀਗੋ ਦੀਆਂ ਅੰਦਰੂਨੀ ਤੇ ਬਾਹਰਲੀਆਂ ਗਤੀਵਿਧੀਆਂ ਜੋ ਵੀ ਨੇ, ਉਹਨਾਂ ਦੀ ਨਿਗਰਾਨੀ ਕਰਨਾ ਤੇ ਡੇਲੀ ਹੀ ਇਹਨਾਂ ਜਿਹੜੀ ਟੀਮਾਂ ਨੇ, ਇਹਨਾਂ ਨੂੰ ਰਿਪੋਰਟ ਜਿਹੜੀ ਹੈ 6 ਵਜੇ ਤੱਕ ਦੇਣੀ ਪਵੇਗੀ ਤੇ ਇੱਥੇ ਜੋ ਹੈ ਆਪਣੇ ਤੋਂ ਉੱਤੇ ਪੱਧਰ ਤੇ ਜਿਹੜਾ ਰਿਪੋਰਟ ਡੇਲੀ ਇਹਨਾਂ ਨੂੰ ਟੀਮਾਂ ਨੂੰ ਦੇਣੀ ਪਵੇਗੀ। ਤਾਂ ਤੁਸੀਂ ਉਹ ਵੇਖ ਸਕਦੇ ਹੋ ਜੋ ਟੀਮ ਦਾ ਗਠਨ ਕੀਤਾ ਗਿਆ ਹੈ, ਤਾਂ ਵੱਖ-ਵੱਖ ਇਹਨਾਂ ਨੂੰ ਜਿਹੜਾ ਡਿਪਾਰਟਮੈਂਟਸ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਨੂੰ ਨਿਗਰਾਨੀ ਕਰਨੀ ਪਵੇਗੀ। ਕਿਸ ਚੀਜ਼ ਦੀ ਨਿਗਰਾਨੀ ਕਰਨੀ ਹੈ, ਉਹ ਵੀ ਪੂਰੀ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਹੈ DGCA ਦੇ ਵੱਲੋਂ। ਤੇ ਨਾਲ ਹੀ ਨਾਲ ਜੋ ਕੈਂਸਲੇਸ਼ਨਸ ਹੋ ਰਹੀਆਂ ਨੇ ਇੰਡੀਗੋ ਦੇ ਵਿੱਚ, ਜੋ ਰਿਫੰਡਸ ਹੋ ਰਹੇ ਨੇ, ਜੋ ਲਗੇਜ ਲੋਕਾਂ ਦਾ ਵਾਪਸ ਹੋ ਰਿਹਾ ਹੈ ਜਾਂ ਫਿਰ ਨਹੀਂ, ਤੇ ਇਸੇ ਦੇ ਨਾਲ ਨਾਲ ਹੋਰ ਕਈ ਗਤੀਵਿਧੀਆਂ, ਜੋ ਇੰਡੀਗੋ ਦਾ ਕੰਮਕਾਜ ਹੈ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਜੋ ਟੈਕਨੀਕਲ ਚੀਜ਼ਾਂ ਨੇ ਇੰਡੀਗੋ ਦੀਆਂ ਉਹ ਕਿਸ ਤਰੀਕੇ ਕੰਮ ਕਰ ਰਹੀਆਂ ਨੇ, ਸੋ ਇਸ ਪੂਰੇ ਵੇਰਵਿਆਂ ਨੂੰ ਜਿਹੜਾ ਹੈ ਉਹ ਨਿਗਰਾਨੀ ਕਰੇਗੀ ਟੀਮਾਂ ਤੇ ਉਸ।